ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ harpreet, ਸਾਰੇ ਵੀਰਾਂ ਦਾ ਪੰਜਾਬੀ ਚੈਨਲ ਵਿੱਚ ਸਵਾਗਤ ਆ। ਅਤੇ ਅੱਜ ਗੱਲ ਕਰ ਲਈਏ Canada ਦੀ ਕਿ Canada ਦੇ ਕੀ ਹਾਲਾਤ ਚੱਲ ਰਹੇ ਨੇ। Canada ਦੇ ਹਾਲਾਤ ਸਾਰਿਆਂ ਨੂੰ ਪਤਾ ਹੀ ਆ, ਕਿਸੇ ਟਾਈਮ Canada Canada ਹੁੰਦੀ ਸੀ। Canada ਦੀ ਜਿਹੜੀ ਗੱਲ ਸੀ ਉਹ ਇੱਕ ਕਹਿ ਲਓ ਕਿ ਚੱਲਦੀ ਗੋਲੀ ਵਾਂਗ ਐਦਾਂ ਦੇਸ਼ਾਂ ਦੇ ਵਿੱਚ ਫੈਲੀ ਕਿ Canada Canada ਦੇ ਮੂੰਹ ਤੇ ਚੜ੍ਹ ਗਿਆ। ਉਹਨਾਂ ਦਾ ਕਿਸੇ ਕੰਪਨੀ ਦਾ ਬੂਟ ਨਹੀਂ ਮੂੰਹ ਤੇ ਚੜ੍ਹਿਆ ਹੋਣਾ ਕਿ ਭਾਈ ਅਸੀਂ ਨਾਈਕੀ ਦੇ ਬੂਟ ਲੈ ਕੇ ਆਉਣੇ ਆ ਜਾਂ ਟੀ-ਸ਼ਰਟ ਲੈ ਕੇ ਆਉਣੀ ਆ, ਜਿੰਨਾ Canada ਦਾ ਨਾਮ ਚੜ੍ਹ ਗਿਆ ਸੀਗਾ। ਤੇ ਹਰ ਬੰਦੇ ਦੇ ਮਨ ਦੇ ਵਿੱਚ ਇਹੀ ਗੱਲ ਹੁੰਦੀ ਸੀ, ਕਦੋਂ ਕਦੋਂ Canada ਪਹੁੰਚ ਜਾਈਏ ਤੇ ਮਹਿੰਗੀਆਂ ਗੱਡੀਆਂ ਤੇ ਮਹਿੰਗੇ ਘਰ ਲੈ ਲਈਏ, ਦਿਨਾਂ ਦੇ ਵਿੱਚ ਕਰੋੜਪਤੀ ਹੋ ਜਾਈਏ। Canada ਨਾਮ ਇੰਨਾ ਮਸ਼ਹੂਰ ਹੋਇਆ ਕਿ ਹੁਣ ਲੋਕਾਂ ਦੇ ਜਿਵੇਂ ਕਹਿ ਲਓ ਕਿ ਜਦੋਂ ਆਪਾਂ ਦਾਲ ਦੇ ਵਿੱਚ ਵੱਧ ਘਿਓ ਪਾ ਪਾ ਕੇ ਖਾਂਦੇ ਹਾਂ, ਪੁਰਾਣੇ ਬੁੜਿਆਂ ਦੀ ਕਹਾਵਤ ਆ ਕਿ ਵੱਧ ਘਿਓ ਖਾਣ ਨਾਲ ਕਈ ਵਾਰੀ ਨਕਸ਼ਨ ਪੈ ਜਾਂਦੀ ਆ। ਹੁਣ ਲੋਕਾਂ ਦੇ ਮਨ ਦੇ ਉੱਤੇ ਨਕਸ਼ਨ ਪੈ ਗਈ Canada ਦੇ ਨਾਂ ਦੀ। ਕਿਸੇ ਟਾਈਮ Canada Canada ਹੁੰਦੀ ਸੀ, ਹੁਣ Canada ਦਾ ਨਾਮ ਲੈਣ ਤੋਂ ਵੀ ਲੋਕ ਡਰਨ ਲੱਗ ਗਏ। ਖਾਸ ਕਰਕੇ Canada ਦਾ ਨਾਮ ਅੱਜ ਕੱਲ੍ਹ ਏਸ਼ੀਅਨ ਕੰਟਰੀਆਂ ਵਿੱਚ ਘੱਟ ਹੀ ਲੈਂਦੇ ਨੇ ਕਿ ਯਾਰ ਅੱਜ ਕੱਲ੍ਹ ਮਜ਼ਾਕ ਬੜਾ ਉਡਾਉਂਦੇ ਨੇ Canada ਦੇ ਨਾਂ ਨੂੰ, ਕਿਉਂ ਹਾਲਾਤ ਇੱਥੋਂ ਦੇ ਭਈਆਂ ਵਰਗੇ ਹੋ ਗਏ। ਇੱਕ ਇੱਕ ਕਮਰੇ 'ਚ ਤਿੰਨ ਤਿੰਨ ਜਣੇ ਰਹਿੰਦੇ ਨੇ, ਖਾਣ ਨੂੰ ਦਾਣਾ ਨਹੀਂ ਤੇ ਕੰਮ ਨਹੀਂ ਹੈਗਾ। ਹਾਲਾਤਾਂ ਦਾ ਤੁਹਾਨੂੰ ਪਤਾ ਹੀ ਆ, ਹਾਲਾਤ ਬੜੇ ਖਰਾਬ ਹੋ ਗਏ। ਤਾਂ ਕਰਕੇ ਲੋਕ Canada ਦਾ ਨਾਮ ਲੈਣੋਂ ਸ਼ਰਮ ਲੈਣ ਲੱਗ ਗਏ। ਹੁਣ ਘਰੇ ਜਾ ਕੇ ਵੀ ਜਿਹੜੇ ਇੰਡੀਆ ਵੀ ਜਾਂਦੇ ਨੇ, ਪਹਿਲਾਂ ਬੜੀਆਂ ਗੱਲਾਂ ਹੁੰਦੀਆਂ ਸੀ ਸੱਥਾਂ ਦੇ ਵਿੱਚ ਕਿ ਭਾਈ Canada ਤੋਂ ਆਇਆ ਮੁੰਡਾ, ਪਿੰਡਾਂ ਦੇ ਵਿੱਚ ਲੋਕ ਇਕੱਠੇ ਹੋ ਜਾਣੇ ਵੀ ਬੰਦਾ Canada ਤੋਂ ਆਇਆ ਜੀ, ਵਾਹ ਜੀ ਵਾਹ ਹੋਣੀ, ਕਿਸੇ ਨੇ ਚਾਹ ਪੁੱਛਣੀ ਤੇ ਕਿਸੇ ਨੇ ਕੁਛ ਪੁੱਛਣਾ, ਜੇ ਭੋਗ ਤੇ ਜਾਣਾ ਉਹਦੇ Canada ਪਿੱਛੇ ਗੱਲਾਂ ਹੁੰਦੀਆਂ ਨੇ। ਤੇ ਪਰ ਅੱਜ ਦੇ ਹਾਲਾਤ ਇਹ ਆ ਗਏ ਵੀਰੋ, ਜੇ ਕੋਈ Canada ਤੋਂ ਜਾਂਦਾ ਚੁੱਪ ਚਪੀਤੀ ਜੀ ਬੱਸ ਤੇ ਚੜ੍ਹ ਕੇ ਘਰੇ ਵਗ ਜਾਂਦਾ ਜਾਂ ਉਹਦੇ ਘਰ ਦੇ ਚੁੱਪ ਚਪੀਤੀ ਲੈਣ ਆ ਜਾਂਦੇ ਆ, ਤੇ ਉਹ ਕਹਿੰਦਾ ਹੀ ਨਹੀਂ ਬਾਹਲਾ Canada ਤੋਂ ਆਇਆ, ਨਾ ਕੋਈ ਬਾਹਲਾ ਤੁਹਾਨੂੰ ਪਤਾ ਹਾਲਾਤ ਨੇ ਇੰਡੀਆ 'ਚ ਕੋਈ ਪੁੱਛਦਾ Canada ਵਾਲਿਆਂ ਨੂੰ ਵੀ ਤੁਸੀਂ Canada ਤੋਂ ਆਏ ਹੋ। ਹੁਣ ਤਾਂ ਦੁਬਈ ਵਾਲੇ ਦੀ ਉਦੋਂ ਵੱਧ ਇੱਜ਼ਤ ਹੁੰਦੀ ਆ Canada ਵਾਲੇ ਨਾਲੋਂ। Canada ਦੇ ਤਾਂ ਹਾਲਾਤ ਤੁਹਾਨੂੰ ਪਤਾ ਨਹੀਂ ਕਿਹੜੇ ਹੋ ਰਹੇ ਨੇ, ਭਈਆਂ ਨਾਲੋਂ ਵੀ ਗਏ ਗੁਜ਼ਰੇ ਹੋ ਗਏ। ਤੇ ਜਿਹੜੇ ਨਵੇਂ ਅੰਕੜੇ ਆਏ ਨੇ ਅੱਜ Canada ਦੇ ਵੀਰੋ, Canada ਦੇ ਵਿੱਚ ਬਹੁਤ ਸਾਰੀਆਂ ਫੈਮਲੀਆਂ ਉਹ ਨੇ ਜਿਹੜਾ Canada ਛੱਡ ਕੇ ਬਾਹਰ ਜਾ ਰਹੀਆਂ ਨੇ, ਅਲੱਗ-ਅਲੱਗ ਦੇਸ਼ਾਂ 'ਚ ਮੂਵ ਹੋ ਰਹੀਆਂ ਨੇ। ਖੁਦ ਜਿਨ੍ਹਾਂ ਕੋਲੇ Canada ਦੇ ਪਾਸਪੋਰਟ ਨੇ, ਇੱਥੋਂ ਦੇ ਸਿਟੀਜ਼ਨ ਸੀਗੇ, ਉਹ ਕਹਿੰਦੇ ਜੀ Canada ਦੇ ਵਿੱਚ ਹੁਣ ਸਾਡਾ ਸੇਫ ਨਹੀਂ ਰਿਹਾ, ਅਸੀਂ ਤਾਂ Canada ਆਏ ਇਸ ਕਰਕੇ ਸੀਗੇ। ਜਿਹੜੇ ਹੋਰ ਦੇਸ਼ਾਂ ਤੋਂ ਵੀ ਆਏ ਸੀ ਕਿ Canada ਸੇਫ ਕੰਟਰੀ ਮੰਨੀ ਜਾਂਦੀ ਆ, ਇੱਥੇ ਕੋਈ ਵਾਰਦਾਤ ਨਹੀਂ ਹੁੰਦੀ, ਇੱਥੇ ਕਾਨੂੰਨ ਪੱਕੇ ਨੇ। ਪਰ ਅੱਜ ਦੇ ਸਮੇਂ ਹਾਲਾਤ ਮਾੜੇ ਹੋ ਗਏ, ਬੇਰੁਜ਼ਗਾਰੀ ਨੇ ਲੋਕਾਂ ਨੂੰ ਗਲਤ ਦਿਸ਼ਾ ਵੱਲ ਧੱਕਤਾ। ਹੁਣ ਜਿਹੜੇ ਬੇਰੁਜ਼ਗਾਰ ਲੋਕ ਹੋਏ ਸੀ ਜਾਂ ਕਹਿ ਲਓ ਹੋ ਗਏ, ਤੇ ਜਾਂ ਜਿਨ੍ਹਾਂ ਦੇ ਪਰਮਿਟ ਪੁਰਮਿਟ ਖਤਮ ਹੋ ਗਏ, ਪੀਆਰਾਂ ਨਹੀਂ ਹੋਈਆਂ, ਉਹ ਵੀਰੋ ਗਲਤ ਗਲਤ ਦਿਸ਼ਾ ਵੱਲ ਚਲੇ ਗਏ। ਉਹਨਾਂ ਨੇ ਫਿਰੌਤੀਆਂ ਦਾ ਕੰਮ ਸ਼ੁਰੂ ਕਰਤਾ, ਗੈਂਗਾਂ 'ਚ ਰਲ ਗਏ। ਤੇ ਹੁਣ ਜਿਹੜੇ ਲੋਕਲ ਕੈਨੇਡੀਅਨ ਸੀ ਉਹ ਕਹਿੰਦੇ ਜੀ ਇਹ ਦੇਸ਼ ਸੇਫ ਨਹੀਂ ਹੈਗਾ। ਇਕੱਲੇ ਜਿਹੜੇ ਬਾਹਰੋਂ ਆ ਕੇ ਵਸੇ ਹੋਏ ਨੇ ਉਹ ਨਹੀਂ, ਜਿਹੜੇ ਲੋਕਲ Canada ਦੇ ਸੀ ਗੋਰੇ, ਉਹ ਵੀ Canada ਛੱਡਣ ਨੂੰ ਤਿਆਰ ਹੋ ਗਏ। ਵਿੱਚ ਬਹੁਤ ਸਾਰੇ ਚਲੇ ਗਏ, ਕੋਈ ਯੂ ਐਸ ਏ ਮੂਵ ਹੋ ਗਿਆ, ਕੋਈ ਅਲੱਗ-ਅਲੱਗ ਕੰਟਰੀਆਂ 'ਚ ਜਾਣਾ ਚਾਹੁੰਦਾ, ਆਸਟ੍ਰੇਲੀਆ ਵਰਗੀ 'ਚ। ਉਹ ਕਹਿੰਦੇ ਜੀ Canada ਦੇ ਵਿੱਚ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ, ਸੇਫ ਨਹੀਂ ਰਿਹਾ, ਅਸੀਂ ਉਰੇ ਨਹੀਂ ਰਹਿਣਾ ਚਾਹੁੰਦੇ। ਤੇ ਗਾਹਾਂ ਜਿਹੜੇ ਸਾਡੇ ਜਵਾਕ ਨੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਤੇ ਹੁਣ Canada ਦੇ ਪ੍ਰਧਾਨ ਮੰਤਰੀ ਵੀ ਥੋੜ੍ਹਾ ਇਸ ਗੱਲ ਨੂੰ ਸੀਰੀਅਸ ਲੈਣ ਲੱਗ ਗਏ। ਉਹ ਵੀ ਅੱਗੇ ਵੱਧ ਕੇ ਕਈ ਸਾਲਾਂ ਬਾਅਦ ਦੁਬਾਰਾ ਹੁਣ ਚੀਨ ਦਾ ਦੌਰਾ ਕੀਤਾ। ਚੀਨ ਨਾਲ ਕੋਈ ਉੱਥੋਂ ਦੇ ਲੀਡਰ ਨੂੰ, ਪ੍ਰਧਾਨ ਮੰਨ ਲਓ ਮੰਤਰੀ ਨੂੰ ਮਿਲਣਗੇ, ਕੰਮ ਬਾਰੇ ਕਹਿਣਗੇ ਕਿ ਸਾਡੇ ਸਮਾਨ ਦੀ ਵੀ ਸੇਲ ਹੋਣ ਲੱਗ ਜੇ ਚਾਈਨਾ ਦੇ ਵਿੱਚ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੂਗਾ ਕਿ ਜਿਹੜੀ Canada ਦੀ ਮਾਰਕੀਟ ਆ, ਹੋਰ ਕਿਤੇ ਇਹਨਾਂ ਦਾ ਸਮਾਨ ਵਿਕਦਾ ਜਿਹੜਾ ਬਣਦਾ ਕਿ ਵਿਕਦਾ ਨਹੀਂ ਹੈਗਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਮੰਤਰੀ ਇਸ ਟਾਈਮ ਚਾਈਨਾ ਦੇ ਵਿੱਚ ਗਏ ਹੋਏ ਨੇ ਦੌਰੇ ਦੇ ਉੱਤੇ, ਹੋਰ ਵੀ ਕਈ ਦੇਸ਼ਾਂ ਦੇ ਵਿੱਚ ਜਾਣਾ ਕਾਰਨੀ ਜੀ ਨੇ। ਤੇ ਹਾਲਾਤ Canada ਦੇ ਹਲੇ ਕੁਝ ਬਦਲਦੇ ਦੀਂਹਦੇ ਨਹੀਂ, ਹਾਲਾਤ ਬੜੇ ਮਾੜੇ ਨੇ, ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾਂਦੀ ਆ। ਤੇ ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜਾ ਛੱਬੀ ਦਾ ਡਾਟਾ ਆਇਆ ਸੀ, ਛੱਬੀ ਵਾਲੇ ਡਾਟਾ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਜੌਬ ਭਾਲਣ ਵਾਲੇ ਲੋਕ ਸੀਗੇ, ਕਹਿ ਲਓ ਸਰਚ ਮਾਰਨ ਵਾਲੇ ਜਾਂ ਬੇਰੁਜ਼ਗਾਰ ਸੀਗੇ, ਉਹ ਪਹਿਲਾਂ ਨਾਲੋਂ ਕਿਤੇ ਬਹੁਤ ਜ਼ਿਆਦਾ ਹੋ ਗਏ ਨੇ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਜ਼ਿਆਦਾ ਜੋਬਾਂ ਛੁੱਟ ਗਈਆਂ ਨੇ। ਹੁਣ ਕਈ ਲੋਕ ਕਹਿੰਦੇ ਹੋਣਗੇ ਜੀ ਇੱਦਾਂ ਨਹੀਂ ਹੋ ਗਿਆ ਇੰਡੀਆ ਬੈਠੇ ਬੈਠੇ, ਪਰ ਹਕੀਕਤ ਇਹੀ ਆ ਕਿ ਇੱਥੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਜੇ ਕਿਸੇ ਕੋਲੇ ਕੰਮ ਵੀ ਹੈਗਾ, ਉਹ ਇੰਨਾ ਕੁ ਕੰਮ ਆ ਬਸ ਉਹਦਾ ਰੁਜ਼ਗਾਰ ਚੱਲਦਾ। ਹੁਣ ਮੈਂ ਤੁਹਾਨੂੰ ਆਪਦੇ ਨਾਲ ਦੇ ਮੁੰਡੇ ਦੀ ਦੱਸਦਾ ਨਾ, ਜਿਹੜੇ ਮੇਰੇ ਘਰ ਦੇ ਵਿੱਚ ਰਹਿੰਦੇ ਨੇ ਸਾਡੇ ਨਾਲ। ਮੁੰਡਾ ਦੋ ਕੰਮ ਕਰਦਾ, ਇੱਕ ਤਾਂ ਨਾਈਕੀ ਦੇ ਸਟੋਰ ਤੇ, ਤਕਰੀਬਨ ਉਹਨੂੰ ਡੇਢ ਸਾਲ ਹੋ ਗਿਆ ਲੱਗੇ ਨੂੰ ਨਾਈਕੀ ਦੇ ਸਟੋਰ ਦੇ ਉੱਤੇ, ਵਧੀਆ ਬਹੁਤ ਵੱਡਾ ਸਟੋਰ ਆ, ਉਹਦੇ ਉੱਤੇ ਕੰਮ ਕਰਦਾ। ਇੱਕ ਉਹ ਕੰਮ ਕਰਦਾ ਲੈਂਗਲੀ, ਜਿੱਥੇ ਪੈਕਿੰਗ ਹੁੰਦੀ ਆ ਸਮਾਨ ਦੀ, ਉਹ ਵੀ ਵਧੀਆ ਕੰਮ ਆਗਾ ਕੰਪਨੀ ਦਾ ਕਹਿ ਲਓ, ਜਿੱਥੇ ਪੈਕਿੰਗ ਬਹੁਤ, ਕਹਿੰਦਾ ਇੱਕ ਦਿਨ ਦੇ ਵਿੱਚ ਪੰਜ ਪੰਜ ਦਸ ਦਸ ਹਜ਼ਾਰ ਡੱਬਿਆਂ ਦੀ ਪੈਕਿੰਗ ਹੁੰਦੀ ਆ, ਉੱਥੇ ਮੈਂ ਕੰਮ ਕਰਦਾ। ਕਹਿੰਦਾ ਮੈਨੂੰ ਦੋਨੇ ਜਗ੍ਹਾ ਤੋਂ, ਕਹਿੰਦਾ ਮੈਂ ਕੱਲ੍ਹ ਜਿੱਥੇ ਗਿਆ ਸੀਗਾ ਆਪਦੇ ਨਾਈਕੀ ਵਾਲੇ ਸਟੋਰ 'ਤੇ, ਨਾਈਕੀ ਵਾਲਿਆਂ ਨੇ ਕਹਿ ਤਾ ਕਿ ਸਾਡਾ ਭਾਈ ਸਟੋਰ ਦਾ ਟਾਰਗੇਟ ਨਹੀਂ ਪੂਰਾ ਹੋ ਰਿਹਾ, ਸੇਲ ਬਹੁਤ ਘੱਟ ਆ, ਤੂੰ ਹੁਣ ਆਉਣਾ ਨਹੀਂ ਹੈਗਾ, ਤੇਰੀਆਂ ਜਦੋਂ ਸਾਨੂੰ ਲੋੜ ਹੋਊਗੀ ਉਦੋਂ ਬੁਲਾਵਾਂਗੇ। ਪਹਿਲਾਂ ਹਫ਼ਤੇ ਦੇ ਵਿੱਚ ਉਹਦੀਆਂ ਦੋ ਕੁ ਸ਼ਿਫਟਾਂ ਲੱਗਦੀਆਂ ਸੀ ਪੰਜ ਪੰਜ ਸੱਤ ਸੱਤ ਘੰਟਿਆਂ ਦੀਆਂ, ਉੱਥੇ ਉਹ ਵੀ ਬੰਦ ਕਰ ਦਿੱਤੀਆਂ। ਅਤੇ ਫਿਰ ਜਿਹੜੀਆਂ ਉਹਦੀਆਂ ਲੈਂਗਲੀ ਵੱਲ ਸ਼ਿਫਟਾਂ ਲੱਗਦੀਆਂ ਸੀ, ਉਹਨਾਂ ਨੇ ਵੀ ਸਾਫ਼ ਮਨਾ ਕਰਤਾ ਕਿ ਭਾਈ ਅੱਜ ਕੱਲ੍ਹ ਕੰਮ ਬੜਾ ਡਾਊਨ ਆ, ਜਦੋਂ ਸਾਨੂੰ ਬੰਦੇ ਦੀ ਲੋੜ ਹੋਊ ਤੈਨੂੰ ਬੁਲਾਵਾਂਗੇ। ਪਰ ਦੇਖਿਆ ਇਹ ਜਾਵੇ ਕਿ ਅੱਜ ਦੇ ਹਾਲਾਤ Canada ਦੇ ਬੜੇ ਮਾੜੇ ਨੇ। ਜਿੱਥੇ ਕਦੇ Canada ਦੀਆਂ ਗੱਲਾਂ ਹੁੰਦੀਆਂ ਸੀ, ਹਰ ਕੋਈ ਮਾਂ-ਬਾਪ Canada ਭੇਜਣ ਨੂੰ ਤਿਆਰ ਸੀਗੇ, ਆਈਲੈਟਸਾਂ 'ਚ ਗੱਲਾਂ ਇਹੀ ਹੁੰਦੀਆਂ ਸੀ ਕਿ ਕੁੜੀ ਜਾਂ ਮੁੰਡਾ ਉਹਨੂੰ ਆਈਲੈਟਸ ਕਰਾਓ ਤੇ Canada ਭੇਜੋ, ਅਤੇ ਜਗ੍ਹਾ ਜਗ੍ਹਾ Canada ਦੇ ਪੋਸਟਰ ਲੱਗੇ ਹੁੰਦੇ ਸੀਗੇ, ਪਿੰਡ ਤੋਂ ਲੈ ਕੇ ਸ਼ਹਿਰਾਂ ਤੱਕ ਆਈਲੈਟਸ, ਹਰ ਛੋਟੇ ਸ਼ਹਿਰ ਦੇ ਵਿੱਚ ਵੀ ਕਹਿ ਲਓ ਅਨਲਿਮਟਿਡ ਗਿਣਤੀ ਹੋ ਗਈ ਸੀ ਕਿ ਭਾਈ ਇੰਨੇ ਆਈਲੈਟਸ ਸੈਂਟਰ ਖੁੱਲ੍ਹ ਗਏ ਸੀ। ਅੱਜ ਉਹ ਆਈਲੈਟਸ ਸੈਂਟਰ ਵੀ ਬੰਦ ਹੋ ਗਏ ਅਤੇ ਵੀਜ਼ੇ ਵੀ ਕਹਿ ਲਓ ਲੋਕ ਵੀਜ਼ੇ ਅੱਜ ਵੀ ਖੋਲ੍ਹਤੇ ਦੁਬਾਰੇ ਗੌਰਮੈਂਟ ਨੇ, ਇਹੋ ਜਿਹੀ ਗੱਲ ਨਹੀਂ ਕਿ ਨਹੀਂ ਖੋਲ੍ਹੇ, ਐਲ ਐਮ ਆਈਆਂ ਵੀ ਖੋਲ੍ਹਤੀਆਂ ਅਤੇ ਸਟੂਡੈਂਟ ਵਾਲੇ ਵੀਜ਼ੇ ਵੀ ਖੋਲ੍ਹਤੇ, ਪਰ ਕੋਈ ਨੈ Canada ਵੱਲ ਆਉਣ ਨੂੰ ਨੱਕ ਹੀ ਨਹੀਂ ਕਰਦਾ। ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਪੈਸੇ ਹੈਗੇ ਨੇ ਨਾ ਲਾਓ, ਕਿਉਂਕਿ ਉੱਥੋਂ ਦਾ ਵਿਆਜ ਵੀ ਨਹੀਂ ਮੁੜਨਾ। ਇੱਥੇ ਲੋਕ ਪੜ੍ਹਨ ਨਹੀਂ ਆਉਂਦੇ ਹੁੰਦੇ ਸੀ, ਕੰਮ ਕਰਨ ਆਉਂਦੇ ਹੁੰਦੇ ਸੀ, ਪੈਸੇ ਕਮਾਉਣ। ਸੱਚੀ ਗੱਲ ਇਹ ਆ। ਅੱਜ ਜਦੋਂ ਨਾ Canada 'ਚ ਪੈਸੇ ਰਹੇ ਅਤੇ ਨਾ ਕੰਮ ਰਿਹਾ, ਲੋਕਾਂ ਇੱਧਰੋਂ ਸੁਣਨਾ ਹੀ, ਲੋਕ ਹੁਣ ਨਾਮ ਸੁਣਨ ਦਾ ਵੀ ਨਾ ਪਸੰਦ ਕਰਨ ਲੱਗ ਗਏ। ਲੋਕ ਨਾ Canada ਦਾ ਨਾਮ ਸੁਣਨਾ ਪਸੰਦ ਨਹੀਂ ਕਰਦੇ, ਕਿਉਂ Canada ਦੇ ਵਿੱਚ ਇੰਨੇ ਬੁਰੇ ਹਾਲਾਤ ਹੋ ਗਏ ਨੇ।
ਤੇ ਹੁਣ ਜਿਨ੍ਹਾਂ ਦੇ ਆਈਲੈਟਸ ਸੈਂਟਰ ਸੀ, ਵੀਜ਼ੇ ਵੂਜ਼ੇ ਲਵਾਉਂਦੇ ਸੀ, ਉਹਨਾਂ ਨੇ ਆਪਦੇ ਭਾਈ ਵੀਜ਼ੇ ਆਈਲੈਟਸ ਸੈਂਟਰ ਚੱਕ ਲਏ ਤੇ ਜਿਨ੍ਹਾਂ ਦੇ ਕਿਤੇ ਪੰਜ ਸੱਤ ਸੈਂਟਰ ਖੁੱਲ੍ਹੇ ਹੋਏ ਸੀ, ਉਹਨਾਂ ਨੇ ਸਾਰੇ ਸੈਂਟਰਾਂ ਨੂੰ ਤਾਲੇ ਲਾਤੇ ਤੇ ਸਮਾਨ ਇਕੱਠਾ ਕਰ ਲਿਆ, ਕਿਰਾਇਆ ਭਰਿਆ ਨਹੀਂ ਜਾਂਦਾ। ਤੇ ਮਾੜਾ ਮੋਟਾ ਜੇ ਗੱਲ ਕਰੀਏ ਤਾਂ ਫੋਨ ਤੇ ਚਲਾਉਂਦੇ ਨੇ ਭਾਈ। ਜੇ ਕਿਸੇ ਨੇ ਟੂਰਿਸਟ ਵੀਜ਼ਾ ਲਵਾਉਣਾ ਹੁੰਦਾ, ਸਾਡੇ ਨਾਲ ਫੋਨ ਤੇ ਸੰਪਰਕ ਕਰੋ, ਸਾਡੀ ਆਹ ਜਗ੍ਹਾ ਇੱਕ ਆਫਿਸ ਰਹਿੰਦਾ, ਇੱਥੇ ਆ ਕੇ ਮਿਲੋ ਤੇ ਤੁਹਾਡਾ ਵੀਜ਼ਾ ਲਵਾ ਦਾਂਗੇ। ਤੇ ਪਹਿਲਾਂ ਹਰ ਜਗ੍ਹਾ ਪਿੰਡ ਮੁਹੱਲੇ ਦੇ ਵਿੱਚ ਪੋਸਟਰ ਲੱਗੇ ਹੁੰਦੇ ਸੀ ਜੀ, ਫਲਾਨਾ ਏਜੰਟ ਵੀਜ਼ਾ ਲਵਾਉਂਦਾ ਤੇ ਮਿਲੋ, ਪੈਸੇ ਬਾਅਦ ਚ। ਤੇ ਹੁਣ ਇਹ ਹਾਲਾਤ ਹੋ ਗਏ, Canada ਆਉਣ ਸੁਨਾਮ ਸੁਣਨ ਤੇ ਵੀ ਲੋਕ ਪਸੰਦ ਨਹੀਂ ਕਰਦੇ ਕਿ Canada ਜਿਹੜੀ ਕੰਟਰੀ ਆ, ਉੱਥੇ ਜਾਣਾ ਨਹੀਂ ਹੈਗਾ, ਉੱਥੇ ਹਾਲਾਤ ਬੜੇ ਮਾੜੇ ਨੇ। ਖਾਸ ਕਰਕੇ ਕੁੜੀਆਂ ਮੁੰਡਿਆਂ ਦੇ ਜਿਹੜੇ ਸਟੂਡੈਂਟ ਆਏ ਸੀ ਨਵੇਂ, ਚਾਹੇ ਉਹ ਐਲ ਐਮ I ਲੈ ਕੇ ਆਇਆ ਸੀ, ਹਾਲਾਤ ਸਾਰਿਆਂ ਦੇ ਮਾੜੇ ਨੇ। ਤੇ ਨਵੀਂ ਗੱਲ ਸੁਣਨ ਨੂੰ ਆਈ ਆ, ਸਾਡੇ ਹੀ ਏਰੀਏ 'ਚ ਇੱਕ ਮੁੰਡਾ ਐਲ ਐਮ I ਲੈ ਕੇ ਆਇਆ ਸੀਗਾ ਫਾਰਮ ਦੀ। ਕਹਿੰਦਾ ਮੈਨੂੰ ਚਾਰ ਸਾਲ ਹੋ ਗਏ ਨੇ ਫਾਰਮ ਤੇ ਆਏ ਹੋਏ ਨੂੰ। ਤੇ ਉਹਨੇ ਦੱਸਿਆ, ਫਾਰਮ ਦਾ ਅਸੀਂ ਨਾਮ ਨਹੀਂ ਲੈਣਾ ਚਾਹਾਂਗੇ, ਕਹਿੰਦਾ ਮੇਰੀ ਫੈਮਿਲੀ ਵੀ ਆ ਗਈ ਸੀ। ਕਹਿੰਦਾ ਮੈਂ ਫਾਰਮ ਦੇ ਉੱਤੇ ਕੰਮ ਕਰਦਾ, ਕਹਿੰਦਾ ਜਿਹੜਾ ਫਾਰਮ ਦਾ ਮਾਲਕ ਆ, ਮੈਥੋਂ ਉਹ ਸਾਰਾ ਦਿਨ ਕੰਮ ਕਰਾਉਂਦਾ ਤੇ ਮੈਨੂੰ ਮਹੀਨੇ ਕੁ ਦੀ ਉੱਕ ਮੁੱਕੀ ਪੰਦਰਾਂ ਸੌ ਡਾਲਰ ਸੈਲਰੀ ਦਿੰਦਾ, ਉਹਦੇ ਵਿੱਚੋਂ ਮੈਂ ਪੰਜ ਸੌ ਰੂਮ ਦਾ ਰੈਂਟ ਦੇ ਦਿੰਦਾ ਤੇ ਮੇਰੇ ਕੋਲੇ ਪੰਜ ਕੁ ਸੌ ਖਰਚਾ ਹੋਇਆ ਤਾਂ ਖਾਣ ਪੀਣ ਦਾ, ਹੋਰ ਸਮਾਨ ਦਾ, ਫੋਨ ਦਾ ਬਿੱਲ ਬੁੱਲ ਲਾ ਕੇ ਪੰਜ ਸੌ ਬਚਦਾ ਮੇਰੇ ਕੋਲੇ। ਕਹਿੰਦਾ ਮੈਂ ਜਿੱਦੇ ਦਾ Canada ਦੇ ਵਿੱਚ ਆਇਆਂਗਾ, ਮੈਂ ਉਹ ਫਾਰਮ ਤੱਕ ਹੀ ਸੀਮਤ ਆ। ਕਹਿੰਦਾ ਮੈਂ ਕਿਤੇ ਸ਼ਹਿਰ ਨਹੀਂ ਦੇਖਿਆ ਲਵੇ ਨੇੜੇ ਵੀ ਕਿਹੜਾ ਸ਼ਹਿਰ ਆ ਜਾਂ ਦੁਨੀਆ ਵੱਸਦੀ ਆ। ਤਾਂ ਵੀਰੋ, ਵਿੱਚ ਲੋਕ ਹੁਣ ਸੁਣਦੇ ਹੋਣਗੇ ਜੀ, ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਇੱਥੇ ਬੜੀ ਆਜ਼ਾਦੀ ਆ ਜਾਂ ਐਂ ਘੁੰਮ ਲੈਂਦੇ ਨੇ। ਜਿਹੜੇ ਵਿੱਚ ਲੋਕ ਵੀਰ ਪਿੰਡਾਂ 'ਚ ਫਾਰਮਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੇ ਕਿਤੇ ਸ਼ਹਿਰ ਦੇਖਿਆ ਹੀ ਨਹੀਂ ਹੈਗਾ। ਕਿਉਂ? ਉਹਨਾਂ ਕੋਲੇ ਇੰਨਾ ਬਜਟ ਨਹੀਂ ਹੈਗਾ। ਉਹਨਾਂ ਨੂੰ ਐਂ ਆ, ਅਸੀਂ ਪੈਸੇ ਲਾ ਕੇ ਆਏ ਸੀ, ਜਿਹੜੇ ਪੰਜ ਸੌ ਬਚਦੇ ਨੇ ਇਹ ਬਚਾ ਲਈਏ, ਕਿਸੇ ਲੋਟ ਘਰੇ ਭੇਜ ਲਈਏ, ਪਿਛਲੇ ਮਾਂ-ਬਾਪ ਦਾ ਸਾਡੇ ਦਾ ਗੁਜ਼ਾਰਾ ਹੋ ਜਾਊਗਾ। ਤੇ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਹਾਲਾਤ ਉਹਨਾਂ ਦੇ ਵੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਨੇ। ਤਾਂ ਵੀਰੋ, ਤੁਸੀਂ ਇਹ ਭੁੱਲ ਜਾਓ ਕਿ ਤੁਹਾਡਾ ਮੁੰਡੇ ਵਾਸਤੇ ਅਸੀਂ ਭਾਈ ਤੀਹ ਪੱਚੀ ਤੀਹ ਲੱਖ ਲਾਇਆ ਸੀ, ਸਾਡਾ ਮੁੰਡੇ ਵਾਸਤੇ ਕਿੱਲਾ ਜਾਂ ਲਿਮਟ ਕਿੱਲਾ ਵੇਚਿਆ ਸੀ ਜਾਂ ਲਿਮਟ ਕਰਾਈ ਸੀ, ਸਾਡਾ ਮੁੰਡਾ ਉਹ ਪੈਸੇ ਤਾਰ ਦੂ। ਹੁਣ ਜਿਨ੍ਹਾਂ ਦੇ ਮੁੰਡੇ ਆਏ ਸੀ, ਉਹਨਾਂ ਦੇ ਪਰਿਵਾਰਾਂ ਦੇ ਮੂੰਹ ਤੇ ਮੱਖੀਆਂ ਭਿਣਕਣ ਲੱਗ ਗਈਆਂ। ਸਾਡੇ ਹੀ ਪਿੰਡ ਦੇ ਤੁਹਾਨੂੰ ਗੱਲ ਦੱਸ ਦਿੰਦੇ ਆ, ਜਿਹੜੇ ਕਿਤੇ ਕਹਿੰਦੇ ਹੁੰਦੇ ਸੀ ਕਿ ਸਾਡਾ ਮੁੰਡਾ ਅਸੀਂ Canada ਤੋਰਤਾ ਜੀ, ਕੁੜੀ Canada ਤੋਰਤੀ। ਅੱਜ ਜਦੋਂ ਉਹਨਾਂ ਨਾਲ ਗੱਲ ਕਰੀਦੀ ਹੈ ਨਾ, ਕੀ ਹਾਲ ਨੇ ਤੁਹਾਡੇ ਜਵਾਕ ਦੇ, ਉਹ ਬਸ ਐਂ ਜੇ ਕਹਿ ਦਿੰਦੇ ਆ ਕਿ ਵਧੀਆ ਨੇ ਜੀ। ਤੁਸੀਂ ਨਹੀਂ ਜਾਣਾ Canada? ਕਹਿੰਦੇ ਜੀ ਨਹੀਂ। ਉਹ ਹੱਥ ਜੋੜ ਕੇ ਕਹਿੰਦੇ ਅਸੀਂ ਨਹੀਂ ਜਾਣਾ Canada, ਸਾਡੀ ਉਰੇ ਰੋਟੀ ਪੱਕਦੀ ਆ, ਮੁੰਡਾ ਗਿਆ ਉਹੀ ਬਹੁਤ ਆ। ਤੇ ਵੀਰੋ, ਅੱਜ ਜਿਹੜੇ Canada ਦੇ ਨਾਂ ਨੂੰ ਅੱਡੀਆਂ ਚੱਕ ਚੱਕ ਕੇ ਫਾਹੇ ਲੈਂਦੇ ਸੀਗੇ, ਕਹਿੰਦੇ ਸੀ ਸਾਡੇ ਮੁੰਡੇ Canada ਗਏ ਹੋਏ ਨੇ, ਤੇ ਸਾਡੀ ਕੁੜੀ Canada ਗਈ ਆ। ਅੱਜ ਉਹ ਫੈਮਲੀਆਂ ਦੇ ਇੰਡੀਆ ਦੇ ਇੰਡੀਆ ਦੇ ਵਿੱਚ ਉਹਨਾਂ ਦੇ ਮੂੰਹ ਤੋਂ ਮੱਖੀਆਂ ਨਹੀਂ ਉੱਡਦੀਆਂ। ਉਹ ਦਿਨ ਰਾਤ ਸੋਚਦੇ ਰਹਿੰਦੇ ਨੇ ਕਿੱਧਰ ਗਲਤ ਪੰਗਾ ਦਵਾਤਾ, ਪੈਸੇ ਤਾਂ ਗਏ ਗਏ, ਨਾਲ ਸਾਡਾ ਜਵਾਕ ਵੀ ਗਿਆ, ਉਹਨੇ ਵੀ ਨਹੀਂ ਮੁੜ ਕੇ ਆਉਣਾ। ਤੇ ਜਿਨ੍ਹਾਂ ਦੇ ਇਕੱਲੇ ਇਕੱਲੇ ਜਵਾਕ ਗਏ ਨੇ, ਅੱਜ ਉਹ ਕੰਧਾਂ 'ਚ ਟੱਕਰਾਂ ਮਾਰ-ਮਾਰ ਰੋਂਦੇ ਨੇ ਵੀਰੋ, ਮਾਂ ਪਿਓ ਦੋਨੇ, ਵੀ ਆਪਾਂ ਚੰਗਾ ਭਲਾ ਘਰ-ਬਾਰ ਸੀ, ਚੰਗੀ ਰੋਟੀ ਪੱਕਦੀ ਸੀ, ਕਿੱਥੋਂ ਪੰਗਾ ਲੈ ਲਿਆ, ਮੁੰਡਾ ਮੁੰਡੇ ਪਿੱਛੇ ਲੱਗ ਕੇ ਮੁੰਡਾ Canada ਭੇਜ ਲਿਆ ਤੇ ਹੁਣ ਦੋਨੇ ਇਕੱਲੇ ਜੀ ਰਹਿੰਦੇ ਆ, ਨਾ ਆਪ ਉੱਥੇ ਜਾਣ ਜੋਗਰੇ, ਨਾ ਮੁੰਡਾ ਵਾਪਸ ਆਉਣਾ। ਤਾਂ ਹਲੇ ਤਾਂ ਕੁਝ ਵੀ ਨਹੀਂ ਵੀਰੋ, ਤੁਹਾਨੂੰ ਦੱਸਿਆ ਸੀ ਕਿ ਆਉਣ ਵਾਲੇ ਹਾਲਾਤ ਹੋਰ ਮਾੜੇ ਨੇ। ਮੰਨੋ ਜਾਂ ਨਾ ਮੰਨੋ, ਚੌਵੀ ਤੋਂ ਤੇਈ ਤੋਂ ਲੈ ਕੇ ਹਾਲਾਤ ਖਰਾਬ ਹੋਏ ਨੇ, ਚੌਵੀ ਚ ਉਦੋਂ ਵੱਧ ਤੇ ਪੱਚੀ ਚ ਉਦੋਂ ਵੱਧ, ਛੱਬੀ ਚ ਉਦੋਂ ਵੱਧ ਹੋਣੇ ਆ ਤੇ ਸਤਾਈ ਚ ਆ ਕੇ ਵੀਰੋ ਤੱਪੜ ਰੁਲ ਜਾਣੇ ਆ। ਰੋਟੀ ਦਾ, ਗਰੋਸਰੀ ਦਾ ਖਰਚਾ ਤੇ ਕਿਰਾਏ ਦਾ ਖਰਚਾ ਕੱਢਣਾ ਬਿਲਕੁਲ ਮੁਸ਼ਕਲ ਹੋ ਜਾਣਾ। ਲੋਕ ਤੁਸੀਂ ਦੇਖਿਓ ਕਿੱਥੇ ਕਿੱਥੇ ਪੈਰ ਮਾਰਨਗੇ। ਜਦੋਂ ਰੋਟੀ ਖਾਣ ਨੂੰ ਨਹੀਂ ਹੁੰਦੀ ਤਾਂ ਵੀਰੋ ਬਹੁਤ ਕੁਝ ਕਰਨਾ ਪੈਂਦਾ ਤੇ ਹਾਲਾਤ ਆਉਣ ਵਾਲੇ ਬਹੁਤ ਮਾੜੇ ਨੇ। ਤੇ ਅੰਕੜੇ ਤਾਂ ਇਹ ਦੱਸਦੇ ਨੇ ਕਿ ਇੱਥੇ ਬੇਰੁਜ਼ਗਾਰੀ ਘਟੀ ਆ, ਕੰਮ ਵਧਿਆ, ਪਰ ਵੀਰੋ ਜਿਹੜੇ ਜ਼ਮੀਨੀ ਅੰਕੜੇ ਨੇ ਉਹ ਕਿਤੇ ਹੋਰ ਦਰਸਾਉਂਦੇ ਨੇ। ਉਹ ਦਰਸਾਉਂਦੇ ਨੇ ਕਿ ਦੋ ਹਜ਼ਾਰ ਛੱਬੀ ਚ ਆ ਕੇ ਬੇਰੁਜ਼ਗਾਰੀ ਹੋਰ ਵੱਧ ਗਈ। ਬੇਰੁਜ਼ਗਾਰੀ ਨੇ ਤਾਂ ਲਿਮਟਾਂ ਹੀ ਤੋੜ ਦਿੱਤੀਆਂ। ਲੋਕ ਇੰਨੇ ਵਿਹਲੇ ਫਿਰਦੇ ਨੇ, ਉਹ ਕਹਿੰਦੇ ਜੀ ਸਾਨੂੰ ਰੋਟੀ ਮਿਲ ਜੇ, ਅਸੀਂ ਰੋਟੀ ਦੇ ਕੰਮ ਕਰ ਲਾਂਗੇ, ਕੱਪੜੇ ਪਹਿਨਣ ਨੂੰ ਮਿਲ ਜਾਣ ਤੇ ਜਗ੍ਹਾ ਰਹਿਣ ਨੂੰ ਮਿਲ ਜੇ। ਲੋਕ ਇੱਥੋਂ ਤੱਕ ਮਜਬੂਰ ਹੋ ਰਹੇ ਨੇ। ਤੇ ਮੈਨੂੰ ਸਮਝ ਨਹੀਂ ਆਉਂਦੀ, ਵਿੱਚ ਟਿਕਟੋਕਾਂ ਤੇ ਵੀਡੀਓ ਬਣਾ ਕੇ ਵੀਰ ਕਈ ਕਹਿ ਦਿੰਦੇ ਆ ਜੀ Canada ਬਹੁਤ ਸੌਖਾ ਸੀ, ਮਹਿੰਗੀ ਗੱਡੀ ਲੈ ਲਈ, ਆਹ ਲੈ ਲਈ। ਉਹ ਇਹੀ ਡਾਟਾ ਪਤਾ ਨਹੀਂ ਕਿੱਥੋਂ ਲਿਆਉਂਦੇ ਨੇ, ਪਤਾ ਨਹੀਂ ਲੋਕਾਂ ਨੂੰ ਕੀ ਦਿਖਾਉਣਾ ਚਾਹੁੰਦੇ ਨੇ। ਵੀਰੋ ਤੁਸੀਂ ਵੀਡੀਓ ਫਿਲਮੀ ਦੁਨੀਆ ਤੋਂ ਬਾਹਰ ਨਿਕਲੋ, ਰੀਅਲ 'ਚ ਆਓ, ਰੀਅਲ 'ਚ ਆ ਕੇ ਦੱਸੋ ਕੀ ਹਾਲਾਤ ਨੇ ਇੱਥੋਂ ਦੇ ਤੇ ਲੋਕ ਕੀ ਕਰਦੇ ਨੇ ਤੇ ਲੋਕ ਕੰਮ ਕੀ ਕਰਦੇ ਨੇ, ਕਿੰਨੇ ਕੁ ਪੈਸੇ ਬਚਾਉਂਦੇ ਨੇ, ਕੰਮ ਮਿਲਿਆ ਵੀ ਆ, ਰੋਟੀ ਖਾਂਦੇ ਵੀ ਨੇ ਕਿ ਖਾਂਦੇ ਨਹੀਂ ਇੱਕ ਟਾਈਮ ਦੀ। ਤਾਂ ਹਾਲਾਤ ਕਿਤੇ ਨਾ ਕਿਤੇ ਵੀਰੋ ਬਹੁਤ ਮਾੜੇ ਨੇ। ਜਿਹੜੀ ਸੱਚਾਈ ਆ, ਤੁਸੀਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ, ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਸੱਚਾਈ ਲੋਕਾਂ ਸਾਹਮਣੇ ਲੈ ਕੇ ਆਓ। ਹੁਣ ਤੱਕ ਤੁਸੀਂ ਕਿੱਲਾ ਵੇਚ ਕੇ ਆਏ ਹੋ, ਲਿਮਟਾਂ ਕਰਾ ਕੇ ਆਏ ਹੋ, ਕਿਸੇ ਕੋਲੇ ਪੈਸੇ ਸੀ ਪੈਸੇ ਲਾ ਕੇ ਆਏ ਹੋ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀਰੋ, ਜਿਹੜੇ ਲੋਕਾਂ ਨੇ ਜ਼ਮੀਨਾਂ ਕਿੱਲੇ ਵੇਚਤੇ, ਮੁੰਡਿਆਂ ਪਿੱਛੇ ਲੱਗ ਕੇ ਵੇਚਤੇ, ਗਾਹਾਂ ਇੰਡੀਆ ਵਾਲਿਆਂ ਨੂੰ ਪਤਾ ਲੱਗ ਜੇ ਕਿ ਹਾਲਾਤ ਕੀ ਨੇ, ਹੋਰ ਨਵਾਂ ਪਿਓ ਆਪਦਾ ਕਿੱਲਾ ਨਾ ਵੇਚੇ, ਮੁੰਡਾ ਨਾ ਫਸਾਵੇ, ਉਹਨਾਂ ਨੂੰ ਜਾ ਪਤਾ ਲੱਗਦਾ ਰਹੇ Canada ਦੇ ਹਾਲਾਤ ਕੀ ਨੇ। ਤੇ ਸਾਰੇ ਵੀਰਾਂ ਨੂੰ ਇਹੀ ਆ, ਜਿਹੜੇ Canada ਪਹੁੰਚੇ ਹੋਣੇ ਵੀਰੋ, ਘੱਟੋ ਘੱਟ ਅਸਲੀਅਤ ਦੱਸ ਦਿਆ ਕਰੋ। ਤੇ ਅਸਲੀਅਤ ਤੋਂ ਯਾਦ ਆਇਆ, ਮੇਰੇ ਪਿੰਡ ਦੇ ਮੇਰੇ ਗੁਆਂਢੀ ਨੇ ਜਿਨ੍ਹਾਂ ਦੇ ਮੁੰਡੇ ਕੁੜੀਆਂ ਸਾਰਿਆਂ ਦੇ ਕਈਆਂ ਦੇ ਬਾਹਰ ਆਏ ਹੋਏ ਨੇ। ਜਦੋਂ ਮੈਂ ਉਹਨਾਂ ਦੇ ਫੋਨ ਕਰਦਾ, ਉੱਧਰੋਂ ਉਹਦਾ ਫੋਨ ਆ ਗਿਆ ਉਸੇ ਬਾਪੂ ਕੋਲੇ। ਉਹ ਬਾਪੂ ਉਹ ਮੈਨੂੰ ਕਹਿੰਦਾ ਵੀ harpreet ਤੂੰ ਚੰਗੀਆਂ ਗੱਲਾਂ ਦੱਸਿਆ ਕਰ, ਕਿਤੇ ਤੂੰ ਮਾੜੀਆਂ ਗੱਲਾਂ ਦੱਸ ਦੇ, ਸਾਡੇ ਘਰੇ ਟੈਨਸ਼ਨ ਪੈ ਜੂਗੀ, ਕਹਿੰਦਾ ਸੱਚ ਅਸੀਂ ਲੁਕੋ ਕੇ ਰੱਖਦੇ ਹਾਂ। ਤਾਂ ਵੀਰੋ ਮੇਰੇ ਅੱਖੀਂ ਸੁਣਨ ਤੇ ਦੇਖਣ ਦੀ ਗੱਲ ਆ, ਕਿ ਉਹ ਮੇਰੇ ਸਾਹਮਣੇ ਕਹਿ ਰਿਹਾ ਕਿ ਸੱਚ ਨਾ ਦੱਸਦੀ ਤੂੰ, ਮੇਰੇ ਘਰੇ ਰੋਟੀ ਨਹੀਂ ਪੱਕਣੀ। ਤਾਂ ਵੀਰ ਕਹਿੰਦਾ ਬਸ ਜਿਹੜੀਆਂ ਮਾੜੀਆਂ ਮੋਟੀਆਂ ਚੰਗੀਆਂ ਗੱਲਾਂ ਨੇ ਉਹ ਦੱਸ ਦੇ, ਮਾੜੀਆਂ ਨਾ ਦੱਸੀ। ਤੇ ਮੇਰੀ ਹਾਸੀ ਨਿਕਲ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਦੱਸ ਦੂੰਗਾ, ਪਰ ਪਤਾ ਲੱਗ ਹੀ ਜਾਣਾਗਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪਿੰਡ ਆਉਣਾ, ਸਾਰਾ ਕੁਝ ਸਮਾਰ ਕੇ ਸੱਚ ਦੱਸ ਦੇਣਾ। ਤਾਂ ਵੀਰੋ ਸੱਚ ਦੱਸ ਦਿਆ ਕਰੋ। ਤੁਹਾਡਾ ਮਾਂ ਪਿਓ ਕੋਈ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਥੇ ਹੀ ਰਹੋ, ਦਿਹਾੜੀਆਂ ਕਰੋ। ਤੁਹਾਡੇ ਮਾਂ ਪਿਓ ਜੇ ਤੁਹਾਨੂੰ ਦੁੱਖ ਹੈਗਾ ਤਾਂ ਉਹਨਾਂ ਨੂੰ ਸੱਚ ਦੱਸੋ। ਤੁਹਾਡਾ ਮਾਂ ਪਿਓ ਕਹੂਗਾ ਜਿੱਥੇ ਇੰਨੇ ਪੈਸੇ ਲੱਗੇ ਕੋਈ ਗੱਲ ਨਹੀਂ, ਤੁਸੀਂ ਟਿਕਟ ਕਰਾ ਕੇ ਵਾਪਸ ਆ ਜਾਓ। ਤਾਂ ਐਵੇਂ ਧੱਕੇ ਨਾ ਖਾਓ, ਆਪਦੇ ਮਾਂ ਪਿਓ ਨੂੰ ਝੂਠੇ ਦਿਲਾਸੇ ਨਾ ਦਿਓ, ਉਹਨਾਂ ਨੂੰ ਝੂਠੇ ਸੁਪਨੇ ਨਾ ਦਿਖਾਓ, ਜਿਹੜੀ ਹਕੀਕਤ ਆ ਉਹ ਦੱਸੋ। ਉਹਨਾਂ ਨੂੰ ਵੀ ਪਤਾ ਲੱਗੇ ਸਾਡਾ ਮਾਂ ਮੁੰਡਾ ਕਿੰਨਾ ਕੁ, ਧੀ ਪੁੱਤ ਕਿੰਨੀ ਕੁ ਔਖੇ ਨੇਗੇ, ਸਾਡੇ ਕੋਲੇ ਝੂਠ ਬੋਲੀ ਜਾਂਦੇ ਨੇ, ਹਕੀਕਤ ਕੁਝ ਹੋਰ ਆ। ਤੇ ਇਹ ਵੀਰੋ ਸਾਡਾ ਜਿਹੜਾ ਮਕਸਦ ਹੁੰਦਾ ਸਿਰਫ ਸੱਚਾਈ ਦੱਸਣ ਦਾ ਹੁੰਦਾ ਕਿ ਲੋਕਾਂ ਤੱਕ ਆਵਾਜ਼ ਪਹੁੰਚੇ ਕਿ ਅੱਜ ਕੱਲ੍ਹ Canada ਦੇ ਹਾਲਾਤ ਕੀ ਨੇ। ਤੇ ਆਉਣ ਵਾਲਾ ਸਮਾਂ ਵੀਰੋ ਬੜਾ ਖਤਰਨਾਕ ਹੈਗਾ, ਬੜਾ ਕਹਿ ਲਓ ਬੇਰੁਜ਼ਗਾਰੀ ਵੱਧਦੀ ਤੁਰੀ ਜਾਂਦੀ ਆ, ਕੋਈ ਲੋਕਾਂ ਦੇ ਸੁਪਨੇ ਸਾਕਾਰ ਨਹੀਂ ਹੋਣੇ, ਸੁਪਨੇ ਸਾਰੇ ਟੁੱਟ ਜਾਣੇ ਆ। ਤਾਂ ਸੱਚ ਦੱਸਿਆ ਕਰੋ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲੋਕਾਂ ਨੂੰ ਪਤਾ ਲੱਗੇ ਕਿ ਹਾਲਾਤ ਕੀ ਨੇ। ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।